ਜ਼ਿਲ੍ਹਾ ਸੁਲਤਾਨਪੁਰ ਲੋਧੀ ਦੇ ਪਿੰਡ ਦਬੁਲੀਆਂ ਵਿਖੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਦੀ ਅਗਵਾਈ ਦੇ ਹੇਠ ਪਹਿਲਾ ਅੰਤਰਰਾਸ਼ਟਰੀ ਬਾਸਕਟਬਾਲ ਟੂਰਨਾਮੈਂਟ ਕਰਵਾਇਆ ਗਿਆ। ਇਸ ਟੂਰਨਾਮੈਂਟ ਤੇ ਦੂਜੇ ਦਿਨ ਪੰਜਾਬ ਦੇ ਪੇਂਡੂ ਵਿਕਾਸ ਤੇ ਭਲਾਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਸ਼ਿਰਕਤ ਕੀਤੀ ਗਈ। ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇਸ ਟੂਰਨਾਮੈਂਟ ਦੀ ਤਾਰੀਫ ਕਰਦਿਆਂ ਹੋਇਆਂ ਕਿਹਾ ਗਿਆ ਕਿ ਇਹ ਪੰਜਾਬ ਦੇ ਵਿੱਚ ਆਲ ਇੰਡੀਆ ਪੱਧਰ ਦਾ ਪਹਿਲਾ ਟੂਰਨਾਮੈਂਟ ਹੈ ਅਤੇ ਇਸ ਗੱਲ ਦੇ ਲਈ ਸੱਜਣ ਸਿੰਘ ਜੀ ਨੂੰ ਵਧਾਈ ਦਿੱਤੀ ਜਾਂਦੀ ਹੈ। ਜ਼ਿਕਰਯੋਗ ਹੈ ਕਿ ਇਸ ਟੂਰਨਾਮੈਂਟ ਦੇ ਵਿੱਚ ਭਾਗ ਲੈਣ ਦੇ ਲਈ ਕੇਰਲਾ, ਕਰਨਾਟਕ, ਤਾਮਿਲਨਾਡੂ ਅਤੇ ਹੋਰ ਵੱਖ-ਵੱਖ ਰਾਜਾਂ ਤੋਂ ਟੀਮਾਂ ਪਹੁੰਚੀਆਂ ਸੀ।
ਸਰ, ਅੱਜ ਖੇਡ ਟੂਰਨਾਮੈਂਟ ਪੁੱਜੇ ਹੋ, ਕੀ ਕਹਿਣਾ ਤੁਹਾਡਾ?
ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮੁੱਖ ਮੰਤਰੀ ਜੀ ਨੇ ਪਿਛਲੇ ਸਾਲ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰ ਪੂਰੇ ਪੰਜਾਬ ਨੂੰ ਇੱਕ ਮੈਸੇਜ ਦਿੱਤਾ, ਪੂਰੇ ਪੰਜਾਬ ਦੇ ਟੂਰਨਾਮੈਂਟ ਕਰਾਏ ਕਿ ਖੇਡਾਂ ਜਿਹੜੀਆਂ ਜਿੱਥੇ ਸਿਹਤ ਲਈ ਚੰਗੀਆਂ, ਸਾਡੇ ਸਮਾਜ ਲਈ ਕਿੰਨੀਆਂ ਚੰਗੀਆਂ ਤੇ ਅੱਜ ਦੇ ਯੁੱਗ ਵਿੱਚ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਕਿੱਡਾ ਵੱਡਾ ਇੱਕ ਸਾਧਨ। ਸੋ ਸਰਕਾਰ ਸਾਡੀ ਜਿਹੜੀ ਆ ਉਹ ਖੇਡਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ। ਉਹਦੇ ਤਹਿਤ ਹੀ ਮੈਂ ਅੱਜ ਸਾਡੇ ਸੱਜਣ ਸਿੰਘ ਚੀਮਾ ਸਾਡੀ ਪਾਰਟੀ ਦੇ ਲੀਡਰ ਨੇ, ਲੀਡਰ ਤੇ ਹੈ ਹੀ ਨੇ, ਆਪ ਬਹੁਤ ਵੱਡੇ ਖਿਡਾਰੀ ਨੇ, ਪਦਮ ਸ਼੍ਰੀ ਬਹੁਤ ਵੱਡੇ ਖਿਡਾਰੀ ਨੇ, ਔਰ ਸਰਦਾਰ ਗੁਰਦੇਵ ਸਿੰਘ ਸੇਖੋਂ ਇਹ ਵੀ ਬਾਸਕਟਬਾਲ ਦੇ ਖਿਡਾਰੀ ਨੇ, ਸਾਡੇ ਐਮਐਲਏ ਸਾਹਿਬ ਉਹ ਵੀ ਆਏ। ਸੋ ਮੈਂ ਇਸ ਮੇਲੇ ਵਿੱਚ ਸ਼ਾਮਲ ਹੋ ਕੇ ਸਮੁੱਚੇ ਪੰਜਾਬੀਆਂ ਇਹ ਕਹੂੰਗਾ ਕਿ ਜਿੱਦਾਂ ਇਸ ਪਿੰਡ ਨੇ ਐਦਾਂ ਦਾ ਟੂਰਨਾਮੈਂਟ ਆਰਗੇਨਾਈਜ਼ ਕੀਤਾ, ਆਓ ਸਾਰੇ ਜਾਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ, ਪੰਜਾਬ ਨੂੰ ਮਤਲਬ ਵਧੀਆ ਪੰਜਾਬ ਬਣਾਉਣ ਵਾਸਤੇ ਖੇਡਾਂ ਜਿਹੜੀਆਂ ਉਹ ਕਰਾਉਣੀਆਂ ਅਤਿਅੰਤ ਜ਼ਰੂਰੀ ਹੈ। ਸਾਰੇ ਰਲ ਕੇ ਆਪਾਂ ਆਪਣੇ ਪਿੰਡਾਂ ਦੇ ਵਿੱਚ ਖੇਡ ਮੇਲੇ ਲਾਈਏ, ਇਹ ਮੈਂ ਕਹਿਣਾ ਚਾਹੁੰਦਾ।
ਸਰ, ਜੀ ਵੀਹ ਸੰਮੇਲਨ ਨੂੰ ਲੈ ਕੇ ਜੀ ਵੀਹ ਸੰਮੇਲਨ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਹੋਵੇਗਾ, ਸਿੱਖਿਆ ਨੂੰ ਲੈ ਕੇ ਬਦ- ਜਗ੍ਹਾ ਬਦਲੀ ਜਾ ਰਹੀ ਹੈ ਜੀ।
ਸਾਰਾ ਅੱਜ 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 ਦੇਖੋ, ਅੱਜ ਖੇਡਾਂ ਦਾ ਦਿਨ ਹੈ, ਆਪਾਂ ਖੇਡਾਂ ਦੇ ਬਾਰੇ ਚ ਆਏ ਹਾਂ। ਜਦੋਂ ਪੋਲੀਟੀਕਲ ਗੱਲਾਂ ਹੋਣਗੀਆਂ ਉਦੋਂ ਇਹਦਾ ਵੀ ਜਵਾਬ ਦਿਆਂਗੇ, ਪਰ ਅੱਜ ਖੇਡਾਂ ਦੀ ਗੱਲ ਹੀ ਕਰਾਂਗੇ।
ਸਰ ਸਰ
Live Tej channel ਦੇ ਲਈ ਕਮਲਜੀਤ ਕੌਰ ਦੀ ਵਿਸ਼ੇਸ਼ ਰਿਪੋਰਟ।